ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰਿਆਂ ਨੇ ਛੋਟੇ ਹੁੰਦੇ ਇੱਕ ਕਹਾਣੀ ਜ਼ਰੂਰ ਸੁਣੀ ਹੋਣੀ ਹੈ, ਰੂਪ ਬਸੰਤ, ਕਿੱਸਾ ਰੂਪ ਬਸੰਤ। ਮੈਂ ਵੀ ਆਪਣੀ ਦਾਦੀ ਤੋਂ ਸੁਣੀ ਸੀ ਛੋਟੇ ਹੁੰਦੇ। ਸੋਚਿਆ ਅੱਜ ਦੁਬਾਰਾ ਯਾਦਾਂ ਤਾਜ਼ਾ ਕਰ ਲਈਏ। ਇੱਕ ਰਾਜਾ ਹੁੰਦਾ ਤੇ ਇੱਕ ਰਾਣੀ। ਇੱਕ ਦਿਨ ਰਾਣੀ ਬਹੁਤ ਬਿਮਾਰ ਹੋ ਜਾਂਦੀ ਹੈ। ਉਸ ਨੂੰ ਕੋਈ ਐਸੀ ਬਿਮਾਰੀ ਹੋ ਜਾਂਦੀ ਹੈ ਕਿ ਰਾਜਾ ਉਸ ਨੂੰ ਦਰਬਾਰ ਦੇ ਅੰਦਰ ਨਹੀਂ ਰੱਖ ਸਕਦਾ ਅਤੇ ਉਸ ਦਾ ਮੰਜਾ ਇੱਕ ਦਰਖਤ ਦੇ ਹੇਠਾਂ ਰੱਖਿਆ ਜਾਂਦਾ ਹੈ ਅਤੇ ਉੱਥੇ ਉਹਦੀ ਦਵਾਈ ਬੂਟੀ ਕੀਤੀ ਜਾਂਦੀ ਹੈ। ਪਹਿਲਾਂ ਜ਼ਿਆਦਾਤਰ ਮੰਨਿਆ ਜਾਂਦਾ ਸੀ ਕਿ ਮਰੀਜ਼ਾਂ ਨੂੰ ਕੁਦਰਤੀ ਤਰੀਕੇ ਨਾਲ ਹੀ ਠੀਕ ਕੀਤਾ ਜਾਂਦਾ ਸੀ। ਇੱਕ ਦਿਨ ਰਾਣੀ ਇਸ ਤਰ੍ਹਾਂ ਹੀ ਦਰਖਤ ਦੇ ਹੇਠਾਂ ਪਈ ਸੀ। ਹਕੀਮ ਉਸ ਨੂੰ ਦਵਾਈ ਦੇ ਕੇ ਚਲਾ ਗਿਆ। ਰਾਣੀ ਦਾ ਧਿਆਨ ਦਰਖਤ ਤੇ ਲਟਕਦੇ ਇੱਕ ਆਲ੍ਹਣੇ ਵੱਲ ਚਲਾ ਗਿਆ, ਜਿਸ ਵਿੱਚ ਇੱਕ ਚਿੜੀ, ਇੱਕ ਚਿੜਾ ਤੇ ਉਹਨਾਂ ਦੇ ਦੋ ਬੋਟ ਰਹਿੰਦੇ ਸਨ। ਚਿੜੀ ਆਉਂਦੀ ਅਤੇ ਬੱਚਿਆਂ ਨੂੰ ਚੋਗਾ ਚੁਗਾ ਕੇ ਚਲੀ ਜਾਂਦੀ ਅਤੇ ਬੋਟ ਚਹਿਕਦੇ ਰਹਿੰਦੇ। ਇਸ ਤਰ੍ਹਾਂ ਰਾਣੀ ਦਾ ਦਿਲ ਲੱਗਿਆ ਰਹਿੰਦਾ ਉਹਨਾਂ ਨੂੰ ਵੇਖ-ਵੇਖ ਕੇ। ਇੱਕ ਦਿਨ ਪਤਾ ਨਹੀਂ ਚਿੜੀ ਨੂੰ ਕੀ ਹੋਇਆ, ਉਹ ਅਚਾਨਕ ਆਲ੍ਹਣੇ ਵਿੱਚੋਂ ਹੇਠਾਂ ਡਿੱਗ ਗਈ ਅਤੇ ਮਰ ਗਈ। ਰਾਣੀ ਨੂੰ ਬੜਾ ਅਫਸੋਸ ਹੋਇਆ ਅਤੇ ਉਹ ਸੋਚਣ ਲੱਗਦੀ ਹੈ ਕਿ ਹੁਣ ਚਿੜੀ ਦੇ ਬੱਚਿਆਂ ਦਾ ਕੀ ਬਣੇਗਾ। ਕੁਝ ਦਿਨ ਬਾਅਦ ਚਿੜਾ ਹੋਰ ਚਿੜੀ ਲੈ ਆਉਂਦਾ ਹੈ। ਉਹ ਚਿੜੀ ਬੋਟਾਂ ਉੱਪਰ ਕੁਝ ਦਿਨ ਬੈਠਦੀ ਹੈ, ਪਰ ਬੋਟ ਕੁਰਲਾਉਣ ਲੱਗ ਜਾਂਦੇ ਹਨ। ਰਾਣੀ ਸੋਚੀਂ ਪੈ ਜਾਂਦੀ ਹੈ ਕਿ ਸਮਝ ਨਹੀਂ ਲੱਗਦੀ ਕਿ ਇਹ ਚਿੜੀ ਤਾਂ ਬੋਟਾਂ ਦੀ ਇੰਨੀ ਦੇਖਭਾਲ ਕਰਦੀ ਹੈ, ਫਿਰ ਵੀ ਕੁਰਲਾਉਂਦੇ ਹਨ। ਇੱਕ ਦਿਨ ਰਾਣੀ ਕੀ ਦੇਖਦੀ ਹੈ ਕਿ ਚਿੜੀ ਬੋਟਾਂ ਨੂੰ ਪਸੰਦ ਨਹੀਂ ਕਰਦੀ, ਇਸ ਲਈ ਉਹਨਾਂ ਨੂੰ ਭੱਖੜੇ ਦੇ ਬੀਜ ਦਾ ਚੋਗਾ ਉਹਨਾਂ ਦੇ ਮੂੰਹ ਵਿੱਚ ਪਾਉਂਦੀ ਹੈ। ਉਹ ਵਿਚਾਰੇ ਭੱਖੜੇ ਦਾ ਚੋਗਾ ਖਾ ਖਾ ਕੇ ਇੱਕ ਦਿਨ ਮਰ ਜਾਂਦੇ ਹਨ। ਰਾਣੀ ਨੂੰ ਬਹੁਤ ਅਫਸੋਸ ਹੁੰਦਾ ਹੈ ਅਤੇ ਉਹ ਸੋਚਾਂ ਵਿੱਚ ਪੈ ਜਾਂਦੀ ਹੈ ਕਿ ਚਿੜੀ ਦੇ ਮਰਨ ਪਿੱਛੋਂ ਚਿੜਾ ਨਵੀਂ ਚਿੜੀ ਲੈ ਆਇਆ ਅਤੇ ਉਸਦੇ ਬੱਚਿਆਂ ਨੂੰ ਚਿੜੀ ਨੇ ਮਾਰ ਮੁਕਾਇਆ। ਉੱਧਰ ਹਕੀਮ ਨੇ ਰਾਜੇ ਨੂੰ ਦੱਸ ਦਿੱਤਾ ਸੀ ਕਿ ਹੁਣ ਰਾਣੀ ਕੋਲ ਬਹੁਤਾ ਸਮਾਂ ਨਹੀਂ ਹੈ। ਰਾਣੀ ਦਾ ਜਦੋਂ ਅੰਤਮ ਸਮਾਂ ਆਉਂਦਾ ਹੈ ਤਾਂ ਉਹ ਚਿੜੀ ਵਾਲੀ ਸਾਰੀ ਮਿੱਥਿਆ ਰਾਜੇ ਨੂੰ ਸੁਣਾਉਂਦੀ ਹੈ ਅਤੇ ਰਾਜੇ ਨੂੰ ਕਹਿੰਦੀ ਹੈ, ਮੇਰੇ ਨਾਲ ਵਾਅਦਾ ਕਰੋ ਕਿ ਮੇਰੇ ਮਰਨ ਤੋਂ ਬਾਅਦ ਤੁਸੀਂ ਦੂਜਾ ਵਿਆਹ ਨਹੀਂ ਕਰਵਾਓਗੇ। ਮੈਂ ਨਹੀਂ ਚਾਹੁੰਦੀ ਕਿ ਮੇਰੇ ਰੂਪ ਤੇ ਬਸੰਤ ਨਾਲ ਕੁਝ ਬੁਰਾ ਹੋਏ। ਜੇ ਤੁਸੀਂ ਦੂਜਾ ਵਿਆਹ ਕਰਵਾਓਗੇ ਤਾਂ ਮੇਰੀ ਆਤਮਾ ਨੂੰ ਸ਼ਾਂਤੀ ਨਹੀਂ ਮਿਲੇਗੀ। ਰਾਜਾ ਰਾਣੀ ਨਾਲ ਵਾਅਦਾ ਕਰਦਾ ਹੈ ਕਿ ਉਹ ਦੂਜਾ ਵਿਆਹ ਨਹੀਂ ਕਰਵਾਏਗਾ। ਰਾਣੀ ਦੀ ਆਖਰਕਾਰ ਮੌਤ ਹੋ ਜਾਂਦੀ ਹੈ ਤੇ ਇਸ ਤਰ੍ਹਾਂ ਹੀ ਸਮਾਂ ਗੁਜ਼ਰ ਜਾਂਦਾ ਹੈ। ਸਾਲ ਦੋ ਸਾਲ ਬਾਅਦ ਰਾਜੇ ਦੇ ਵਜ਼ੀਰ ਅਤੇ ਕੁਝ ਹੋਰ ਸਹਿਯੋਗੀ ਰਾਜੇ ਨੂੰ ਕਹਿੰਦੇ ਹਨ ਕਿ ਤੇਰੇ ਬੱਚਿਆਂ ਨੇ ਤਾਂ ਹੋਰ ਚਾਰ ਪੰਜ ਸਾਲਾਂ ਤੱਕ ਜਵਾਨ ਹੋ ਜਾਣਾ, ਤੈਨੂੰ ਇੱਕ ਸਾਥੀ ਦੀ ਲੋੜ ਹੈ ਜੋ ਤੁਹਾਡਾ ਹਮੇਸ਼ਾ ਸਾਥ ਦੇਵੇ। ਰਾਜਾ ਉਹਨਾਂ ਨੂੰ ਸਮਝਾਉਂਦਾ ਹੈ ਕਿ ਮੈਂ ਰਾਣੀ ਨਾਲ ਵਾਅਦਾ ਕੀਤਾ ਸੀ, ਮੈਂ ਉਸ ਨੂੰ ਕੀ ਜਵਾਬ ਦੇਵਾਂਗਾ ਜਦੋਂ ਮੈਂ ਇਸ ਦੁਨੀਆ ਤੋਂ ਜਾਵਾਂਗਾ। ਬਾਕੀ ਸਾਰੇ ਫਿਰ ਰਾਜੇ ਨੂੰ ਬਹੁਤ ਸਮਝਾਉਂਦੇ ਹਨ ਅਤੇ ਆਖਰਕਾਰ ਰਾਜਾ ਦੂਜੇ ਵਿਆਹ ਲਈ ਮੰਨ ਜਾਂਦਾ ਹੈ।
ਰਾਜਾ ਵਿਆਹ ਕਰਵਾ ਲੈਂਦਾ ਹੈ। ਰਾਜੇ ਦੀ ਉਮਰ ਜ਼ਿਆਦਾ ਹੁੰਦੀ ਹੈ ਅਤੇ ਜਿਸ ਨਾਲ ਵਿਆਹ ਹੁੰਦਾ ਹੈ ਉਸ ਦੀ ਉਮਰ ਘੱਟ ਹੁੰਦੀ ਹੈ। ਰਾਜਾ ਆਪਣੇ ਕੰਮਾਂ-ਕਾਰਾਂ ਵਿੱਚ ਵਿਅਸਤ ਹੋ ਜਾਂਦਾ ਹੈ। ਉੱਧਰ ਰੂਪ ਤੇ ਬਸੰਤ ਬਹੁਤ ਖੁਸ਼-ਮਿਜ਼ਾਜ ਹੁੰਦੇ ਹਨ। ਇੱਕ ਦਿਨ ਦੋਵੇਂ ਭਰਾ ਮੁੰਡਿਆਂ ਦੀ ਟੋਲੀ ਨਾਲ ਗੇਂਦ ਨਾਲ ਖੇਡ ਰਹੇ ਸਨ ਕਿ ਅਚਾਨਕ ਖਿੜਕੀ ਵਿੱਚੋਂ ਦੀ ਗੇਂਦ ਰਾਣੀ ਦੇ ਕਮਰੇ ਵਿੱਚ ਚਲੀ ਜਾਂਦੀ ਹੈ ਅਤੇ ਜਦੋਂ ਬਸੰਤ ਗੇਂਦ ਲੈਣ ਲਈ ਰਾਣੀ ਦੇ ਕਮਰੇ ਵਿੱਚ ਜਾਂਦਾ ਹੈ ਤਾਂ ਰਾਣੀ ਆਪਣੇ ਹਮ-ਉਮਰ ਨੂੰ ਦੇਖ ਕੇ ਖੁਸ਼ ਹੋ ਜਾਂਦੀ ਹੈ ਅਤੇ ਬਸੰਤ 'ਤੇ ਮੋਹਿਤ ਹੋ ਜਾਂਦੀ ਹੈ ਅਤੇ ਇੱਕਦਮ ਬਸੰਤ ਨੂੰ ਕਹਿ ਦਿੰਦੀ ਹੈ ਕਿ ਮੈਂ ਤੈਨੂੰ ਪਸੰਦ ਕਰਦੀ ਹਾਂ, ਤੂੰ ਕੌਣ ਹੈ? ਤਾਂ ਬਸੰਤ ਅੱਗੋਂ ਗੁੱਸੇ ਨਾਲ ਬੋਲਦਾ ਹੈ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ, ਮੈਂ ਉਸੇ ਰਾਜੇ ਦਾ ਮੁੰਡਾ ਹਾਂ ਜਿਸ ਨਾਲ ਤੁਹਾਡਾ ਵਿਆਹ ਹੋਇਆ ਹੈ ਤੇ ਇਸ ਨਾਤੇ ਤੁਸੀਂ ਮੇਰੇ ਮਾਂ ਲੱਗਦੇ ਹੋ। ਇਹ ਸੁਣ ਕੇ ਰਾਣੀ ਚੌਂਕ ਜਾਂਦੀ ਹੈ ਅਤੇ ਕਹਿੰਦੀ ਹੈ ਕਿ ਮੈਂ ਤੇਰੀ ਮਾਂ ਨਹੀਂ ਲੱਗਦੀ, ਤੇਰੀ ਮਾਂ ਉਹ ਸੀ ਜਿਹਦੀ ਕੁੱਖੋਂ ਤੂੰ ਜਾਇਆ ਸੀ। ਤੂੰ ਰਿਸ਼ਤਾ ਨਾ ਦੇਖ, ਤੂੰ ਉਮਰ ਦੇਖ, ਤੂੰ ਮੇਰਾ ਹਾਣੀ ਲੱਗਦਾ, ਇਸ ਕਰਕੇ ਤੂੰ ਮੇਰਾ ਪੁੱਤ ਨਹੀਂ ਹੋ ਸਕਦਾ ਤੇ ਮੈਂ ਤੇਰੀ ਮਾਂ ਨਹੀਂ। ਬਸੰਤ ਗੁੱਸੇ ਨਾਲ ਬੋਲਦਾ ਹੈ ਕਿ ਜੇ ਮੇਰੇ ਪਿਤਾ ਨੂੰ ਪਤਾ ਲੱਗ ਗਿਆ ਤਾਂ ਤੇਰਾ ਸਿਰ ਕਲਮ ਹੋ ਜਾਣਾ। ਇਸ ਤਰ੍ਹਾਂ ਹੀ ਫਟਕਾਰਦਾ ਹੋਇਆ ਬਸੰਤ ਉੱਥੋਂ ਚਲਾ ਜਾਂਦਾ ਹੈ। ਰਾਣੀ ਨੂੰ ਬਹੁਤ ਗੁੱਸਾ ਆਉਂਦਾ ਹੈ ਅਤੇ ਉਹ ਸੋਚਣ ਲੱਗ ਜਾਂਦੀ ਹੈ ਕਿ ਹੁਣ ਇਸ ਨੂੰ ਸਬਕ ਸਿਖਾਉਣਾ ਪੈਣਾ, ਇਹਨੂੰ ਪਤਾ ਤਾਂ ਲੱਗੇ ਮੈਂ ਕੀ ਚੀਜ਼ ਹਾਂ। ਜਦੋਂ ਸ਼ਾਮ ਨੂੰ ਰਾਜਾ ਆਪਣੇ ਕੰਮਕਾਜ ਮੁਕਾ ਕੇ ਆਉਂਦਾ ਹੈ ਤਾਂ ਕੀ ਦੇਖਦਾ ਹੈ ਕਿ ਰਾਣੀ ਦੇ ਕਮਰੇ ਵਿੱਚ ਹਨੇਰਾ ਹੋਇਆ ਪਿਆ ਹੈ। ਰਾਜਾ ਮੋਮਬੱਤੀ ਜਾਂ ਲਾਲਟੈਨ ਜਗਾਉਂਦਾ ਹੈ ਤਾਂ ਕੀ ਦੇਖਦਾ ਹੈ, ਰਾਣੀ ਦੇ ਵਾਲ ਖਿੱਲਰੇ ਹੋਏ ਆ ਤੇ ਕੱਪੜੇ ਫਟੇ ਹੋਏ ਆ। ਰਾਜਾ ਘਬਰਾ ਕੇ ਰਾਣੀ ਨੂੰ ਪੁੱਛਦਾ ਹੈ ਕਿ ਤੈਨੂੰ ਕੀ ਹੋਇਆ ਹੈ? ਤਾਂ ਅੱਗੋਂ ਰਾਣੀ ਕਹਿੰਦੀ ਹੈ ਕਿ ਬਸੰਤ ਨੇ ਮੇਰੀ ਇੱਜ਼ਤ ਨੂੰ ਹੱਥ ਪਾਇਆ ਹੈ। ਰਾਜੇ ਨੂੰ ਬਹੁਤ ਗੁੱਸਾ ਆਉਂਦਾ ਹੈ। ਉਸ ਦਾ ਦਿਲ ਕਰਦਾ ਹੈ ਕਿ ਹੁਣੇ ਬਸੰਤ ਨੂੰ ਕਤਲ ਕਰਾ ਦੇਵੇ, ਪਰ ਉਹ ਲੋਕ ਲਾਜ ਕਰਕੇ ਚੁੱਪ ਕਰ ਜਾਂਦਾ ਹੈ ਅਤੇ ਬਸੰਤ ਨੂੰ ਬੁਲਾਉਂਦਾ ਹੈ। ਬਸੰਤ ਨੂੰ ਕਿਸੇ ਗੱਲ ਦਾ ਪਤਾ ਨਹੀਂ ਹੁੰਦਾ। ਜਦੋਂ ਬਸੰਤ ਰਾਜੇ ਕੋਲ ਪਹੁੰਚਦਾ ਹੈ ਤਾਂ ਰਾਜਾ ਕਹਿੰਦਾ ਹੈ, ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ ਕਿ ਤੂੰ ਇੰਨੀ ਘਟੀਆ ਹਰਕਤ ਕਰੇਂਗਾ। ਇਸ ਤੋਂ ਪਹਿਲਾਂ ਕਿ ਮੈਂ ਤੇਰਾ ਸਿਰ ਵੱਢ ਦੇਵਾਂ, ਤੂੰ ਮੇਰੇ ਰਾਜ ਦੀ ਹੱਦ ਤੋਂ ਬਾਹਰ ਚਲਾ ਜਾ, ਦੁਬਾਰਾ ਮੈਨੂੰ ਆਪਣੀ ਸ਼ਕਲ ਨਾ ਦਿਖਾਈਂ। ਬਸੰਤ ਜਦੋਂ ਆਪਣੇ ਪਿਓ ਦਾ ਚਿਹਰਾ ਵੇਖਦਾ ਹੈ ਤਾਂ ਸੋਚਦਾ ਹੈ ਕਿ ਮੈਂ ਆਪਣੇ ਪਿਓ ਨੂੰ ਨਹੀਂ ਸਮਝਾ ਸਕਦਾ, ਹੁਣ ਉਹ ਰਾਣੀ ਦੀਆਂ ਗੱਲਾਂ ਵਿੱਚ ਆਇਆ ਹੋਇਆ ਹੈ, ਮੇਰੀ ਕੋਈ ਵੀ ਗੱਲ, ਕੋਈ ਵੀ ਦਲੀਲ ਕੰਮ ਨਹੀਂ ਆਉਣੀ। ਬਸੰਤ ਚੁੱਪਚਾਪ ਉੱਥੋਂ ਚਲਾ ਜਾਂਦਾ ਹੈ ਤੇ ਜਦੋਂ ਰੂਪ ਨੂੰ ਇਸ ਗੱਲ ਦਾ ਪਤਾ ਲੱਗਦਾ ਹੈ ਤਾਂ ਉਹ ਵੀ ਬਸੰਤ ਦੇ ਮਗਰ-ਮਗਰ ਉਸ ਦੇ ਨਾਲ ਰਲ ਜਾਂਦਾ ਹੈ। ਬਸੰਤ ਰੂਪ ਨੂੰ ਸਮਝਾਉਂਦਾ ਹੈ ਕਿ ਮੇਰੇ 'ਤੇ ਤਾਂ ਇਲਜ਼ਾਮ ਲੱਗਿਆ ਹੈ, ਮੈਂ ਤਾਂ ਦੁੱਖ ਭੋਗਣਾ ਹੀ ਹੈ, ਤੂੰ ਆਰਾਮ ਨਾਲ ਇੱਥੇ ਰਹਿ ਅਤੇ ਪਿਤਾ ਜੀ ਦੀ ਸੇਵਾ ਕਰ ਤੇ ਰਾਜ ਭਾਗ ਸਾਂਭ। ਤਾਂ ਰੂਪ ਅੱਗੋਂ ਕਹਿੰਦਾ ਹੈ ਕਿ ਮੈਂ ਇਹੋ ਜਿਹੇ ਪਿਓ ਦਾ ਕੀ ਕਰਨਾ ਜੋ ਜਨਾਨੀ ਪਿੱਛੇ ਆਪਣੇ ਪੁੱਤ ਨੂੰ ਘਰੋਂ ਬਾਹਰ ਕੱਢ ਦੇਵੇ।
ਤੂੰ ਮੇਰਾ ਭਰਾ ਹੈ, ਤੂੰ ਜਿੱਥੇ ਜਾਵੇਂਗਾ ਮੈਂ ਤੇਰੇ ਨਾਲ ਜਾਵਾਂਗਾ। ਦੋਵੇਂ ਭਰਾ ਤੁਰਦੇ-ਤੁਰਦੇ ਰਾਜ ਦੀ ਸਰਹੱਦ ਪਾਰ ਕਰ ਲੈਂਦੇ ਹਨ ਅਤੇ ਤੁਰਦਿਆਂ-ਤੁਰਦਿਆਂ ਉਹਨਾਂ ਨੂੰ ਹਨੇਰਾ ਹੋ ਜਾਂਦਾ ਹੈ। ਉਹ ਇੱਕ ਦਰੱਖਤ ਹੇਠਾਂ ਆਰਾਮ ਕਰਨ ਲਈ ਬੈਠ ਜਾਂਦੇ ਹਨ ਅਤੇ ਦੋਵਾਂ ਨੂੰ ਨੀਂਦ ਆ ਜਾਂਦੀ ਹੈ। ਉਹ ਦਰੱਖਤ ਦੇ ਇੱਕ ਖੱਡ ਵਿੱਚ ਸਰਾਲ ਰਹਿੰਦੀ ਹੈ, ਜੋ ਕਿ ਬੰਦੇ ਦੇ ਸਾਹ ਪੀ ਜਾਂਦੀ ਹੈ ਅਤੇ ਬੰਦਾ ਮਰ ਜਾਂਦਾ ਹੈ। ਰੂਪ ਤੇ ਬਸੰਤ ਨੂੰ ਇਸ ਬਾਰੇ ਕੋਈ ਖ਼ਬਰ ਨਹੀਂ ਸੀ। ਉਹ ਸਰਾਲ ਰਾਤ ਨੂੰ ਬਾਹਰ ਨਿਕਲਦੀ ਹੈ ਅਤੇ ਬਸੰਤ ਦੇ ਸਾਹ ਪੀ ਜਾਂਦੀ ਹੈ। ਰੂਪ ਜਦੋਂ ਸਵੇਰੇ ਉੱਠ ਕੇ ਬਸੰਤ ਨੂੰ ਆਵਾਜ਼ਾਂ ਮਾਰਦਾ ਹੈ ਤੇ ਦੇਖਦਾ ਹੈ ਕਿ ਬਸੰਤ ਦਾ ਸਰੀਰ ਠੰਡਾ ਹੋ ਚੁੱਕਿਆ ਹੁੰਦਾ ਹੈ। ਉੱਥੋਂ ਦੀ ਕੁਝ ਰਾਹਗੀਰ ਲੰਘ ਰਹੇ ਹੁੰਦੇ ਹਨ। ਰੂਪ ਉਹਨਾਂ ਨੂੰ ਕਹਿੰਦਾ ਹੈ ਕਿ ਮੇਰੀ ਮਦਦ ਕਰੋ, ਮੇਰੇ ਭਰਾ ਨੂੰ ਕੁਝ ਹੋ ਗਿਆ ਹੈ। ਉਹ ਰਾਹਗੀਰ ਰੂਪ ਨੂੰ ਦੱਸਦੇ ਹਨ ਕਿ ਇਸ ਦਰੱਖਤ ਦੇ ਹੇਠਾਂ ਇੱਕ ਸਰਾਲ ਰਹਿੰਦੀ ਹੈ ਅਤੇ ਤੇਰੇ ਭਰਾ ਦੇ ਚਿਹਰੇ ਤੋਂ ਲੱਗ ਰਿਹਾ ਹੈ ਕਿ ਉਹ ਇਸ ਦੇ ਸਾਹ ਪੀ ਚੁੱਕੀ ਹੈ ਅਤੇ ਹੁਣ ਇਸ ਦੇ ਬਚਣ ਦੀ ਕੋਈ ਉਮੀਦ ਨਹੀਂ ਹੈ। ਰੂਪ ਸੋਚਦਾ ਹੈ ਕਿ ਹੁਣ ਮੈਂ ਕੀ ਕਰਾਂ। ਉਹ ਉਸ ਦੇ ਸਸਕਾਰ ਵਾਸਤੇ ਬੰਦੋਬਸਤ ਕਰਨ ਲਈ ਤੁਰ ਪੈਂਦਾ ਹੈ। ਤੁਰਦੇ-ਤੁਰਦੇ ਉਹ ਇੱਕ ਬਸਤੀ ਵਿੱਚ ਪਹੁੰਚ ਜਾਂਦਾ ਹੈ। ਉਸ ਬਸਤੀ ਦੀ ਇੱਕ ਹੱਦ 'ਤੇ ਬਹੁਤ ਸਾਰੇ ਲੋਕ ਖੜ੍ਹੇ ਹੁੰਦੇ ਹਨ। ਇੰਜ ਲੱਗ ਰਿਹਾ ਸੀ ਜਿਵੇਂ ਉਹ ਕਿਸੇ ਦੀ ਉਡੀਕ ਕਰ ਰਹੇ ਹੋਣ। ਜਿਵੇਂ ਹੀ ਰੂਪ ਉਹਨਾਂ ਦੇ ਨੇੜੇ ਪਹੁੰਚਦਾ ਹੈ, ਸਾਰੇ ਲੋਕ ਖੁਸ਼ੀ ਨਾਲ ਨੱਚਣ ਲੱਗ ਜਾਂਦੇ ਹਨ। ਢੋਲ ਨਗਾਰਿਆਂ ਦੀਆਂ ਆਵਾਜ਼ਾਂ ਆਉਣ ਲੱਗ ਜਾਂਦੀਆਂ ਹਨ। ਰੂਪ ਸੋਚਣ ਲੱਗ ਜਾਂਦਾ ਹੈ ਕਿ ਇਹ ਲੋਕ ਮੈਨੂੰ ਵੇਖ ਕੇ ਇੰਨੇ ਖੁਸ਼ ਕਿਉਂ ਹੋ ਰਹੇ ਹਨ? ਉਹ ਲੋਕ ਰੂਪ ਨੂੰ ਤਾਜ ਪਹਿਨਾ ਦਿੰਦੇ ਹਨ, ਸੋਹਣੇ ਵਸਤਰ ਪਹਿਨਾ ਦਿੰਦੇ ਹਨ। ਰੂਪ ਉਹਨਾਂ ਨੂੰ ਆਪਣੀ ਗੱਲ ਸਮਝਾਉਣ ਦੀ ਕੋਸ਼ਿਸ਼ ਕਰਦਾ, ਪਰ ਉਹ ਕੁਝ ਸੁਣਨ ਨੂੰ ਤਿਆਰ ਹੀ ਨਹੀਂ ਸਨ। ਉਹਨਾਂ ਵਿੱਚੋਂ ਕੁਝ ਨੇ ਰੂਪ ਨੂੰ ਦੱਸਿਆ ਕਿ ਰਾਤ ਸਾਡੇ ਰਾਜੇ ਦੀ ਮੌਤ ਹੋ ਗਈ ਅਤੇ ਮਰਦੇ ਸਮੇਂ ਰਾਜੇ ਨੇ ਕਿਹਾ ਸੀ ਕਿ ਸਵੇਰ ਵੇਲੇ ਜਿਹੜਾ ਬੰਦਾ ਇਸ ਹੱਦ ਵਿੱਚ ਦਾਖਲ ਹੋਏਗਾ, ਉਹ ਹੀ ਇੱਥੋਂ ਦਾ ਰਾਜਾ ਹੋਏਗਾ। ਕੁਦਰਤ ਨੇ ਤੈਨੂੰ ਹੀ ਭੇਜਿਆ ਹੈ, ਇਸ ਲਈ ਹੁਣ ਤੂੰ ਹੀ ਇਸ ਰਾਜ ਦਾ ਰਾਜਾ ਹੈ। ਰੂਪ ਨੂੰ ਰਾਜਾ ਬਣਾ ਕੇ ਰਾਜ ਤਖਤ 'ਤੇ ਬਿਠਾ ਦਿੱਤਾ। ਇਸ ਚਕਾਚੌਂਧ ਵਿੱਚ ਰੂਪ ਭੁੱਲ ਹੀ ਜਾਂਦਾ ਹੈ ਕਿ ਪਿੱਛੇ ਉਹ ਆਪਣੇ ਮਰੇ ਹੋਏ ਭਰਾ ਨੂੰ ਵੀ ਛੱਡ ਕੇ ਆਇਆ ਹੈ। ਇਸ ਤਰ੍ਹਾਂ ਰੂਪ ਆਪਣੇ ਰਾਜ ਭਾਗ ਵਿੱਚ ਵਿਅਸਤ ਹੋ ਗਿਆ। ਉੱਧਰ ਦੂਜੇ ਪਾਸੇ ਬਸੰਤ ਮਰਿਆ ਹੋਇਆ ਪਿਆ ਸੀ ਤੇ ਉੱਥੋਂ ਦੀ ਜੋਗੀ ਲੰਘ ਰਹੇ ਸਨ, ਜਿਨ੍ਹਾਂ ਦੀ ਨਜ਼ਰ ਬਸੰਤ 'ਤੇ ਗਈ। ਉਹ ਜੋਗੀ ਬਸੰਤ ਦੇ ਕੋਲ ਜਾ ਕੇ ਉਸ ਦੇ ਮੂੰਹ ਵਿੱਚ ਇੱਕ ਜੜੀ ਬੂਟੀ ਪਾਉਂਦੇ ਹਨ ਅਤੇ ਉਸ ਦੇ ਸਰੀਰ 'ਤੇ ਇੱਕ ਲੇਪ ਲਗਾਉਂਦੇ ਹਨ ਤਾਂ ਬਸੰਤ ਉੱਠ ਕੇ ਬੈਠ ਜਾਂਦਾ ਹੈ ਤੇ ਪੁੱਛਦਾ ਹੈ, ਇੱਥੇ ਮੇਰਾ ਭਰਾ ਵੀ ਸੀ। ਜੋਗੀ ਕਹਿੰਦੇ ਹਨ, ਅਸੀਂ ਜਦੋਂ ਆਏ ਸੀ ਤੂੰ ਇੱਥੇ ਇਕੱਲਾ ਹੀ ਸੀ। ਜੋਗੀ ਉਸ ਨੂੰ ਕਹਿੰਦੇ ਹਨ ਕਿ ਸਾਡੇ ਨਾਲ ਚੱਲ, ਤੇਰਾ ਸਰੀਰ ਕਮਜ਼ੋਰ ਹੋ ਗਿਆ ਹੈ, ਤੈਨੂੰ ਠੀਕ ਹੋਣ 'ਚ ਸਮਾਂ ਲੱਗੇਗਾ। ਬਸੰਤ ਉਹਨਾਂ ਨਾਲ ਚਲਾ ਜਾਂਦਾ ਹੈ। ਉੱਥੇ ਜਾ ਕੇ ਉਹ ਤੰਦਰੁਸਤ ਹੋਣਾ ਸ਼ੁਰੂ ਹੋ ਜਾਂਦਾ ਹੈ ਅਤੇ ਜੰਗਲ ਵਿੱਚ ਰਹਿੰਦੇ ਉਹ ਹੋਰ ਲੋਕਾਂ ਨਾਲ ਰਹਿ ਕੇ ਬਹੁਤ ਬਹਾਦਰ ਬਣ ਜਾਂਦਾ ਹੈ। ਸ਼ਿਕਾਰ ਖੇਡਣਾ ਅਤੇ ਤੀਰ ਅੰਦਾਜ਼ੀ ਕਰਨਾ ਸਿੱਖ ਜਾਂਦਾ ਹੈ। ਹੁਣ ਉਹ ਨਿਡਰ ਹੋ ਜਾਂਦਾ ਹੈ। ਇੱਕ ਰਾਤ ਨੂੰ ਉਹ ਤੁਰਿਆ ਜਾ ਰਿਹਾ ਸੀ ਤਾਂ ਉਸ ਨੂੰ ਭੁੱਖ ਲੱਗੀ।
ਉਹ ਸੋਚਦਾ ਹੈ ਕਿ ਅੱਜ ਕਿਸੇ ਦੇ ਘਰੋਂ ਖਾਣਾ ਖਾਧਾ ਜਾਵੇ। ਉਹ ਤੁਰਦਾ-ਤੁਰਦਾ ਇੱਕ ਬਸਤੀ ਵਿੱਚ ਪਹੁੰਚ ਗਿਆ। ਉਸ ਬਸਤੀ ਦੇ ਦੁਆਲੇ ਇੱਕ ਚਾਰਦੀਵਾਰੀ ਕੀਤੀ ਹੋਈ ਸੀ ਅਤੇ ਗੇਟ ਅੱਗੇ ਇੱਕ ਦਰਬਾਨ ਖੜ੍ਹਾ ਸੀ। ਉਹ ਦਰਬਾਰੀ ਦੇ ਕੋਲ ਜਾਂਦਾ ਹੈ ਅਤੇ ਉਸ ਨੂੰ ਕਹਿੰਦਾ ਹੈ ਕਿ ਮੈਨੂੰ ਅੰਦਰ ਜਾਣ ਦੇਵੋ, ਮੈਨੂੰ ਭੁੱਖ ਲੱਗੀ ਹੈ। ਦਰਬਾਰੀ ਕਹਿੰਦਾ ਹੈ ਕਿ ਸਾਨੂੰ ਆਗਿਆ ਨਹੀਂ ਹੈ ਗੇਟ ਖੋਲ੍ਹਣ ਦੀ। ਦਰਅਸਲ ਇੱਥੇ ਬਹੁਤ ਲੰਬੇ ਸਮੇਂ ਤੋਂ ਇੱਕ ਸ਼ੇਰ ਆਉਂਦਾ ਹੈ ਅਤੇ ਬਹੁਤ ਸਾਰੇ ਬੰਦਿਆਂ ਨੂੰ ਖਾ ਗਿਆ ਸੀ। ਇਸ ਕਰਕੇ ਹੁਣ ਕਿਸੇ ਵੀ ਓਪਰੇ ਬੰਦੇ ਨੂੰ ਅੰਦਰ ਆਉਣ ਦੀ ਇਜਾਜ਼ਤ ਨਹੀਂ ਮਿਲਦੀ, ਕਿਉਂਕਿ ਉਹ ਹੋਰ ਰਾਜਾਂ ਤੋਂ ਆ ਕੇ ਮੁਖਬਰੀ ਕਰਨ ਆਉਂਦੇ ਹਨ, ਜੋ ਕਿ ਸਾਡੇ ਲਈ ਖ਼ਤਰਾ ਖੜ੍ਹਾ ਕਰ ਦਿੰਦੇ ਹਨ। ਇਸ ਲਈ ਤੂੰ ਹੁਣ ਇੱਥੇ ਬਾਹਰ ਹੀ ਰੁਕ, ਸਵੇਰੇ ਅਸੀਂ ਅੰਦਰੋਂ ਇਜਾਜ਼ਤ ਲੈ ਕੇ ਆਵਾਂਗੇ, ਫੇਰ ਤੂੰ ਅੰਦਰ ਜਾਈਂ। ਬਸੰਤ ਨੂੰ ਇਹ ਅੰਦਾਜ਼ਾ ਵੀ ਨਹੀਂ ਸੀ ਕਿ ਇਹ ਰਾਜ ਉਸਦੇ ਭਰਾ ਰੂਪ ਦਾ ਹੀ ਸੀ। ਉਹ ਗੇਟ ਦੇ ਬਾਹਰ ਕੰਧ ਨਾਲ ਢੋਅ ਲਾ ਕੇ ਸੌਂ ਜਾਂਦਾ ਹੈ। ਰਾਤ ਨੂੰ ਸ਼ੇਰ ਵੀ ਇਸੇ ਰਸਤੇ ਤੋਂ ਆਉਂਦਾ ਹੈ। ਉਸ ਰਾਤ ਜਦੋਂ ਸ਼ੇਰ ਆਇਆ ਤਾਂ ਦਰਬਾਰੀ ਜਲਦੀ ਅੰਦਰ ਵੜ ਜਾਂਦੇ ਹਨ ਅਤੇ ਗੇਟ ਬੰਦ ਕਰ ਲੈਂਦੇ ਹਨ। ਜਦੋਂ ਬਸੰਤ ਅਚਾਨਕ ਆਪਣੇ ਸਾਹਮਣੇ ਸ਼ੇਰ ਨੂੰ ਦਹਾੜਦੇ ਹੋਏ ਵੇਖਦਾ ਹੈ ਤਾਂ ਉਹ ਬੇਡਰ ਹੋ ਕੇ ਤੀਰ ਕਮਾਨ ਕੱਢਦਾ ਹੈ ਅਤੇ ਤੀਰ ਕਮਾਨ 'ਤੇ ਚੜ੍ਹਾ ਕੇ ਸ਼ੇਰ ਨੂੰ ਜ਼ਖਮੀ ਕਰ ਦਿੰਦਾ ਹੈ। ਜ਼ਖਮਾਂ ਦੀ ਤਾਬ ਨਾ ਝੱਲਦਾ ਹੋਇਆ ਸ਼ੇਰ ਮਰ ਜਾਂਦਾ ਹੈ। ਜਦੋਂ ਸਵੇਰੇ ਦਿਨ ਚੜ੍ਹਦਾ ਹੈ ਤਾਂ ਲੋਕ ਇਕੱਠੇ ਹੁੰਦੇ ਹਨ ਅਤੇ ਦੇਖਦੇ ਹਨ ਕਿ ਸ਼ੇਰ ਕਿਸ ਨੇ ਮਾਰਿਆ ਹੈ। ਇਹ ਗੱਲ ਰਾਜੇ ਤੱਕ ਪਹੁੰਚਦੀ ਹੈ। ਰਾਜੇ ਨੇ ਪਹਿਲਾਂ ਹੀ ਸ਼ੇਰ ਨੂੰ ਮਾਰਨ ਵਾਲੇ ਲਈ ਇਨਾਮ ਰੱਖਿਆ ਹੋਇਆ ਸੀ। ਦਰਬਾਰੀਆਂ ਦੇ ਮਨ ਵਿੱਚ ਲਾਲਚ ਆ ਜਾਂਦਾ ਹੈ। ਉਹ ਸੋਚਦੇ ਹਨ ਕਿ ਜੇ ਰਾਜੇ ਨੂੰ ਪਤਾ ਲੱਗ ਗਿਆ ਤਾਂ ਸਾਰਾ ਇਨਾਮ ਤਾਂ ਇਸ ਨੂੰ ਮਿਲ ਜਾਣਾ। ਉਹ ਇੱਕਦਮ ਹੀ ਬਸੰਤ 'ਤੇ ਇਲਜ਼ਾਮ ਲਗਾ ਦਿੰਦੇ ਹਨ ਕਿ ਇਹ ਚੋਰ ਹੈ ਅਤੇ ਅਸੀਂ ਇਸ ਨੂੰ ਫੜ ਲਿਆ ਹੈ ਤੇ ਉਸ ਨੂੰ ਕੈਦਖਾਨੇ ਵਿੱਚ ਸੁੱਟ ਦਿੰਦੇ ਹਨ ਤੇ ਆਪ ਰਾਜੇ ਰੂਪ ਅੱਗੇ ਪੇਸ਼ ਹੋ ਜਾਂਦੇ ਹਨ ਕਿ ਅਸੀਂ ਰਾਤ ਤੀਰਾਂ ਨਾਲ ਸ਼ੇਰ ਮਾਰ ਦਿੱਤਾ। ਰਾਜਾ ਖੁਸ਼ ਹੋ ਕੇ ਉਹਨਾਂ ਨੂੰ ਇਨਾਮ ਦਿੰਦਾ ਹੈ ਤੇ ਉਧਰ ਬਸੰਤ ਕੈਦਖਾਨੇ ਵਿੱਚ ਬੰਦ ਹੁੰਦਾ ਹੈ। ਉਹ ਇਲਾਕਾ ਸਮੁੰਦਰ ਦੇ ਬਿਲਕੁਲ ਨਾਲ ਹੈ। ਉੱਥੇ ਇੱਕ ਬੰਦਰਗਾਹ ਹੁੰਦੀ ਹੈ ਅਤੇ ਸਮੁੰਦਰੀ ਜਹਾਜ਼ ਵਪਾਰ ਲਈ ਉੱਥੋਂ ਹੀ ਨਿਕਲਦੇ ਹਨ। ਉਸ ਜਹਾਜ਼ ਦਾ ਇੱਕ ਸੁਦਾਗਰ ਸੀ। ਉਹ ਇੱਕ ਰਸਮ ਕਰਦਾ ਸੀ। ਜਦੋਂ ਵੀ ਉਹ ਜਹਾਜ਼ ਨੂੰ ਲੈ ਕੇ ਜਾਂਦਾ ਸੀ, ਇੱਕ ਬੰਦੇ ਦੀ ਬਲੀ ਦਿੰਦਾ ਸੀ, ਤਾਂ ਹੀ ਜਹਾਜ਼ ਤੁਰਦਾ ਸੀ। ਇਹ ਉੱਥੋਂ ਦੀ ਮਾਨਤਾ ਸੀ। ਸੁਦਾਗਰ ਅਕਸਰ ਹੀ ਉਸ ਰਾਜ ਦੇ ਸਿਪਾਹੀਆਂ ਕੋਲ ਆਉਂਦਾ ਹੈ ਅਤੇ ਉਹਨਾਂ ਨੂੰ ਕਹਿੰਦਾ ਹੈ ਕਿ ਮੈਨੂੰ ਇੱਕ ਕੈਦੀ ਦੇ ਦਿਓ, ਤੁਸੀਂ ਵੈਸੇ ਵੀ ਇਹਨਾਂ ਨੂੰ ਮਾਰ ਹੀ ਦੇਣਾ ਹੈ। ਉਹ ਸੁਦਾਗਰ ਰੋਜ਼ ਦੀ ਤਰ੍ਹਾਂ ਫਿਰ ਆਉਂਦਾ ਹੈ ਅਤੇ ਕਹਿੰਦਾ ਹੈ ਕਿ ਮੈਨੂੰ ਆਪਣਾ ਇੱਕ ਕੈਦੀ ਦੇ ਦਿਓ ਤੇ ਮੇਰੇ ਕੋਲੋਂ ਜਿਹੜੀਆਂ ਮੋਹਰਾਂ ਲੈਣੀਆਂ ਨੇ ਲੈ ਲਵੋ। ਉਹ ਦਰਬਾਰੀ ਬਸੰਤ ਬਾਰੇ ਸੋਚਣ ਲੱਗ ਜਾਂਦੇ ਹਨ ਕਿ ਕਿਉਂ ਨਾ ਇਸ ਵਾਰ ਇਸ ਨੂੰ ਦੇ ਦਿੱਤਾ ਜਾਵੇ, ਨਾਲੇ ਜੇ ਕਿਤੇ ਇਹਨੇ ਰਾਜੇ ਕੋਲ ਆਪਣਾ ਮੂੰਹ ਖੋਲ੍ਹ ਦਿੱਤਾ ਤਾਂ ਅਸੀਂ ਤਾਂ ਮਾਰੇ ਜਾਵਾਂਗੇ। ਉਹ ਬਸੰਤ ਨੂੰ ਸੁਦਾਗਰ ਨਾਲ ਭੇਜ ਦਿੰਦੇ ਹਨ। ਬਸੰਤ ਸੁਦਾਗਰ ਨੂੰ ਪੁੱਛਦਾ ਹੈ ਕਿ ਤੁਹਾਡਾ ਮਕਸਦ ਕੀ ਹੈ? ਤਾਂ ਸੁਦਾਗਰ ਕਹਿੰਦਾ ਹੈ ਕਿ ਤੇਰੀ ਬਲੀ ਦੇ ਕੇ ਸਾਡਾ ਜਹਾਜ਼ ਤੁਰਦਾ ਹੋ ਜਾਊਗਾ।
ਬਸੰਤ ਕਹਿੰਦਾ ਹੈ ਕਿ ਜੇ ਮੈਂ ਬਲੀ ਤੋਂ ਬਿਨਾਂ ਹੀ ਇਸ ਜਹਾਜ਼ ਨੂੰ ਤੋਰ ਦੇਵਾਂ? ਤਾਂ ਸੁਦਾਗਰ ਕਹਿੰਦਾ ਹੈ ਕਿ ਦੇਖ ਲੈ ਕੋਸ਼ਿਸ਼ ਕਰਕੇ। ਉੱਧਰ ਬਸੰਤ ਵਿੱਚ ਜੋਗੀਆਂ ਨਾਲ ਰਹਿਣ ਕਰਕੇ ਤੰਤਰ ਮੰਤਰ ਸਨ, ਉਹ ਸਿੱਖਿਆ ਹੋਇਆ ਸੀ। ਉਸਨੇ ਆਪਣੀ ਉਂਗਲ ਦਾ ਥੋੜ੍ਹਾ ਜਿਹਾ ਹਿੱਸਾ ਕੱਟਿਆ ਅਤੇ ਕੋਈ ਮੰਤਰ ਪੜ੍ਹਿਆ ਤਾਂ ਜਹਾਜ਼ ਤੁਰ ਪਿਆ। ਜਦੋਂ ਜਹਾਜ਼ ਤੁਰ ਪੈਂਦਾ ਹੈ ਤਾਂ ਸੁਦਾਗਰ ਬੜਾ ਖੁਸ਼ ਹੁੰਦਾ ਹੈ। ਉਹ ਸੋਚਦਾ ਹੈ ਕਿ ਇਹ ਤਾਂ ਬੰਦਾ ਹੀ ਬੜਾ ਕੰਮ ਦਾ ਹੈ, ਮੈਨੂੰ ਹੁਣ ਕਿਸੇ ਦੀ ਬਲੀ ਦੇ ਕੇ ਪਾਪ ਨਹੀਂ ਕਰਨਾ ਪਊਗਾ, ਜੇ ਮੈਂ ਇਸ ਨੂੰ ਆਪਣੇ ਨਾਲ ਹੀ ਰੱਖ ਲਵਾਂ। ਉਹ ਬਸੰਤ ਨੂੰ ਕਹਿੰਦਾ ਹੈ ਕਿ ਤੂੰ ਕੰਮਕਾਰ ਕੀ ਕਰਦਾ? ਤਾਂ ਬਸੰਤ ਕਹਿੰਦਾ ਹੈ ਕਿ ਮੇਰਾ ਜੀਵਨ ਤਾਂ ਬਸ ਐਵੇਂ ਹੀ ਹੈ। ਉਹ ਕਹਿੰਦਾ ਹੈ ਕਿ ਤੂੰ ਮੇਰੇ ਨਾਲ ਜਹਾਜ਼ 'ਤੇ ਚੱਲ, ਤੈਨੂੰ ਦੁਨੀਆ ਦੀ ਸੈਰ ਕਰਾਊਂਗਾ। ਇੰਨੇ ਦਿਨ ਇਕੱਠੇ ਰਹਿੰਦਿਆਂ ਸੁਦਾਗਰ ਅਤੇ ਬਸੰਤ ਦੀ ਮਿੱਤਰਤਾ ਹੋ ਜਾਂਦੀ ਹੈ। ਇਸ ਤਰ੍ਹਾਂ ਹੀ ਇੱਕ ਦਿਨ ਜਹਾਜ਼ ਇੱਕ ਬੰਦਰਗਾਹ 'ਤੇ ਪਹੁੰਚਦਾ ਹੈ। ਉੱਥੇ ਇੱਕ ਬਹੁਤ ਹੀ ਸੋਹਣਾ ਬਾਗ ਹੁੰਦਾ ਹੈ। ਬਸੰਤ ਜਦੋਂ ਉਸ ਬਾਗ ਵਿੱਚ ਪਹੁੰਚਦਾ ਹੈ ਤਾਂ ਕਈ ਦਿਨਾਂ ਦੇ ਸਫ਼ਰ ਕਰਕੇ ਉਸ ਨੂੰ ਬਾਗ ਵਿੱਚ ਨੀਂਦ ਆਉਣ ਲੱਗਦੀ ਹੈ ਅਤੇ ਉਹ ਇੱਕ ਦਰੱਖਤ ਨੂੰ ਢੋਅ ਲਾ ਕੇ ਸੌਂ ਜਾਂਦਾ ਹੈ। ਬਸੰਤ ਨੂੰ ਨਹੀਂ ਪਤਾ ਸੀ ਕਿ ਇਹ ਬਾਗ ਕਿਸੇ ਰਾਜਕੁਮਾਰੀ ਦਾ ਹੈ। ਜਦੋਂ ਦਾਸੀਆਂ ਆਉਂਦੀਆਂ ਹਨ ਤਾਂ ਉਹ ਬਸੰਤ ਨੂੰ ਵੇਖ ਕੇ ਰਾਜਕੁਮਾਰੀ ਕੋਲ ਜਾਂਦੀਆਂ ਹਨ ਅਤੇ ਕਹਿੰਦੀਆਂ ਹਨ ਕਿ ਇੱਕ ਬਹੁਤ ਸੋਹਣਾ ਨੌਜਵਾਨ ਤੁਹਾਡੇ ਬਾਗ ਵਿੱਚ ਸੁੱਤਾ ਪਿਆ ਹੈ। ਰਾਜਕੁਮਾਰੀ ਨੂੰ ਪਹਿਲਾਂ ਤਾਂ ਬਹੁਤ ਗੁੱਸਾ ਆਉਂਦਾ ਹੈ, ਇੰਨੀ ਹਿੰਮਤ ਕਿਸ ਦੇ ਵਿੱਚ ਹੈ ਜੋ ਮੇਰੀ ਇਜਾਜ਼ਤ ਤੋਂ ਬਿਨਾਂ ਬਾਗ ਵਿੱਚ ਆ ਗਿਆ। ਪਰ ਜਦੋਂ ਉਹ ਸੁੱਤੇ ਪਏ ਬਸੰਤ ਕੋਲ ਪਹੁੰਚਦੀ ਹੈ ਤਾਂ ਉਸਦੇ ਚਿਹਰੇ ਦਾ ਨੂਰ ਵੇਖ ਕੇ ਉਸ ਉੱਤੇ ਮੋਹਿਤ ਹੋ ਜਾਂਦੀ ਹੈ। ਰਾਜਕੁਮਾਰੀ ਆਪਣੇ ਪਿਤਾ ਕੋਲ ਜਾਂਦੀ ਹੈ ਅਤੇ ਕਹਿੰਦੀ ਹੈ ਕਿ ਬਾਗ ਵਿੱਚ ਇੱਕ ਨੌਜਵਾਨ ਆਇਆ ਹੈ, ਮੈਂ ਉਸ ਨਾਲ ਵਿਆਹ ਕਰਵਾਉਣਾ ਚਾਹੁੰਦੀ ਹਾਂ। ਰਾਜਾ ਰਾਜਕੁਮਾਰੀ ਨੂੰ ਕਹਿੰਦਾ ਹੈ ਕਿ ਤੂੰ ਇੰਨਾ ਵੱਡਾ ਫੈਸਲਾ ਆਪਣੇ ਆਪ ਕਿਵੇਂ ਲੈ ਲਿਆ? ਤਾਂ ਅੱਗੋਂ ਰਾਜਕੁਮਾਰੀ ਕਹਿੰਦੀ ਹੈ ਕਿ ਜੇ ਤੁਸੀਂ ਉਸ ਦੇ ਨਾਲ ਮੇਰਾ ਵਿਆਹ ਨਾ ਕੀਤਾ ਤਾਂ ਮੈਂ ਕਿਲ੍ਹੇ ਦੀ ਕੰਧ ਤੋਂ ਛਾਲ ਮਾਰ ਕੇ ਆਪਣੀ ਜਾਨ ਦੇ ਦੇਵਾਂਗੀ। ਫਿਰ ਰਾਜਾ ਵੀ ਬਾਗ ਵਿੱਚ ਪਹੁੰਚ ਕੇ ਜਦੋਂ ਬਸੰਤ ਨੂੰ ਵੇਖਦਾ ਹੈ ਤਾਂ ਉਸ ਦਾ ਖੂਬਸੂਰਤ ਚਿਹਰਾ ਵੇਖ ਕੇ ਪ੍ਰਸੰਨ ਹੋ ਜਾਂਦਾ ਹੈ। ਬਸੰਤ ਹੋਣੀ ਵਿੱਚ ਵਿਸ਼ਵਾਸ ਰੱਖਣ ਵਾਲਾ ਬੰਦਾ ਸੀ। ਜਦੋਂ ਉਸ ਨੂੰ ਵਿਆਹ ਦਾ ਪ੍ਰਸਤਾਵ ਮਿਲਦਾ ਹੈ ਤਾਂ ਉਹ ਮੰਨ ਜਾਂਦਾ ਹੈ। ਰਾਜਾ ਦੋਨਾਂ ਦਾ ਵਿਆਹ ਕਰ ਦਿੰਦਾ ਹੈ। ਬਸੰਤ ਰਾਜਕੁਮਾਰੀ ਨੂੰ ਕਹਿੰਦਾ ਹੈ ਕਿ ਮੇਰਾ ਤਾਂ ਘਰ ਹੁਣ ਜਹਾਜ਼ 'ਤੇ ਹੀ ਹੈ। ਰਾਜਕੁਮਾਰੀ ਚੁੱਪਚਾਪ ਬਸੰਤ ਨਾਲ ਉਸ ਜਹਾਜ਼ ਵਿੱਚ ਚਲੀ ਜਾਂਦੀ ਹੈ। ਦੋਵੇਂ ਜਣੇ ਸਮੁੰਦਰ ਦੀਆਂ ਲਹਿਰਾਂ, ਆਲੇ ਦੁਆਲੇ ਦੇ ਹੋਰ ਕੁਦਰਤੀ ਦ੍ਰਿਸ਼ਾਂ ਨੂੰ ਦੇਖਦੇ ਰਹਿੰਦੇ ਹਨ ਅਤੇ ਉਹਨਾਂ ਵਿੱਚ ਇੱਕ ਦੂਜੇ ਪ੍ਰਤੀ ਬਹੁਤ ਲਗਾਵ ਹੋ ਜਾਂਦਾ ਹੈ। ਇੱਕ ਦਿਨ ਰਾਜਕੁਮਾਰੀ ਇਕੱਲੀ ਬੈਠੀ ਚੜ੍ਹਦੇ ਸੂਰਜ ਨੂੰ ਵੇਖ ਕੇ ਖੁਸ਼ ਹੋ ਰਹੀ ਸੀ ਕਿ ਸੁਦਾਗਰ ਉਸ ਨੂੰ ਵੇਖ ਲੈਂਦਾ ਹੈ ਅਤੇ ਉਸ ਦੇ ਦਿਲ ਵਿੱਚ ਬੇਈਮਾਨੀ ਆ ਜਾਂਦੀ ਹੈ। ਉਹ ਕਹਿੰਦਾ ਹੈ ਕਿ ਜੇ ਮੈਂ ਬਸੰਤ ਨੂੰ ਸਮੁੰਦਰ ਵਿੱਚ ਸੁੱਟ ਦੇਵਾਂ ਤਾਂ ਉਹਦਾ ਕਿਹੜਾ ਕੋਈ ਅੱਗੇ ਪਿੱਛੇ ਹੈ ਪਤਾ ਕਰਨ ਵਾਲਾ ਅਤੇ ਨਾ ਹੀ ਰਾਜਕੁਮਾਰੀ ਦੇ ਮਗਰ ਰਾਜੇ ਨੇ ਆਉਣਾ ਹੈ।
ਤੇ ਉਹ ਇਸ ਤਰ੍ਹਾਂ ਹੀ ਕਰਦਾ ਹੈ। ਉਹ ਬਸੰਤ ਨੂੰ ਜਹਾਜ਼ ਦੇ ਉੱਪਰ ਸਿਰੇ ਤੇ ਲਿਆ ਕੇ ਗੱਲਾਂ ਕਰਦਾ ਕਰਦਾ ਸਮੁੰਦਰ ਵਿੱਚ ਧੱਕਾ ਦੇ ਦਿੰਦਾ ਹੈ। ਉੱਧਰ ਰਾਜਕੁਮਾਰੀ ਸ਼ਾਮ ਤੱਕ ਇੰਤਜ਼ਾਰ ਕਰਦੀ ਹੈ ਤੇ ਫਿਰ ਉੱਪਰ ਆ ਜਾਂਦੀ ਹੈ ਤਾਂ ਸੁਦਾਗਰ ਨੂੰ ਪੁੱਛਦੀ ਹੈ, ਬਸੰਤ ਕਿੱਥੇ ਹੈ? ਤਾਂ ਸੁਦਾਗਰ ਬਹਾਨਾ ਲਾਉਂਦਾ ਹੈ ਕਿ ਮੈਨੂੰ ਤਾਂ ਨਹੀਂ ਪਤਾ ਅਤੇ ਕਹਿਣ ਲੱਗਦਾ ਹੈ ਕਿਤੇ ਸਮੁੰਦਰ ਵਿੱਚ ਨਾ ਡਿੱਗ ਗਿਆ ਹੋਵੇ ਜਾਂ ਫਿਰ ਤੈਨੂੰ ਛੱਡ ਕੇ ਨਾ ਚਲਾ ਗਿਆ ਹੋਵੇ। ਪਰ ਰਾਜਕੁਮਾਰੀ ਸੋਚਦੀ ਹੈ ਕਿ ਬਸੰਤ ਮੈਨੂੰ ਛੱਡ ਕੇ ਨਹੀਂ ਜਾ ਸਕਦਾ, ਉਹ ਅੱਜ ਨਹੀਂ ਤਾਂ ਕੱਲ੍ਹ ਮੇਰੇ ਲਈ ਜ਼ਰੂਰ ਆਏਗਾ। ਉੱਧਰ ਸੁਦਾਗਰ ਸੋਚਣ ਲੱਗਦਾ ਹੈ ਕਿ ਉਹ ਰਾਜਕੁਮਾਰੀ ਨਾਲ ਵਿਆਹ ਕਰਵਾਵੇ ਤਾਂ ਕਿਵੇਂ ਕਰਵਾਵੇ। ਸੁਦਾਗਰ ਰਾਜਕੁਮਾਰੀ ਨੂੰ ਕਈ ਝੂਠੇ ਦਿਲਾਸੇ ਦਿੰਦਾ ਹੈ ਅਤੇ ਉਸ ਨੂੰ ਕਹਿੰਦਾ ਹੈ ਕਿ ਹੁਣ ਬਸੰਤ ਕਦੀ ਵਾਪਸ ਨਹੀਂ ਆਏਗਾ, ਤੂੰ ਹੁਣ ਮੇਰੇ ਨਾਲ ਵਿਆਹ ਕਰਵਾ ਲੈ। ਰਾਜਕੁਮਾਰੀ ਕਹਿੰਦੀ ਹੈ ਕਿ ਮੈਂ ਪੂਰਾ ਇੱਕ ਸਾਲ ਬਸੰਤ ਦਾ ਇੰਤਜ਼ਾਰ ਕਰੂੰਗੀ, ਜੇ ਉਹ ਵਾਪਸ ਨਾ ਆਇਆ ਤਾਂ ਮੈਂ ਤੇਰੇ ਨਾਲ ਵਿਆਹ ਕਰਵਾ ਲਵਾਂਗੀ। ਸੁਦਾਗਰ ਮੰਨ ਜਾਂਦਾ ਹੈ ਅਤੇ ਮਨ ਹੀ ਮਨ ਸੋਚਦਾ ਹੈ ਕਿ ਹੁਣ ਬਸੰਤ ਨੇ ਕਿੱਥੇ ਵਾਪਸ ਆਉਣਾ, ਮੇਰਾ ਵਿਆਹ ਤਾਂ ਹੁਣ ਪੱਕਾ ਰਾਜਕੁਮਾਰੀ ਨਾਲ ਹੋ ਜਾਣਾ। ਉੱਧਰ ਸਮੁੰਦਰ ਕੰਢੇ ਤੇ ਕੁਝ ਮਛੇਰੇ ਮੱਛੀਆਂ ਫੜ ਰਹੇ ਸਨ ਅਤੇ ਕੋਈ ਵੱਡੀ ਚੀਜ਼ ਉਹਨਾਂ ਦੇ ਜਾਲ ਵਿੱਚ ਫਸ ਗਈ। ਉਹ ਬੜੇ ਖੁਸ਼ ਹੁੰਦੇ ਹਨ। ਜਦੋਂ ਉਹ ਜਾਲ ਨੂੰ ਖਿੱਚ ਕੇ ਬਾਹਰ ਕੱਢਦੇ ਹਨ ਤਾਂ ਦੇਖਦੇ ਹਨ ਇੱਕ ਬੰਦਾ ਜਾਲ ਵਿੱਚ ਫਸ ਗਿਆ ਹੈ। ਉਹ ਉਸ ਨੂੰ ਛੂਹ ਕੇ ਵੇਖਦੇ ਹਨ ਤਾਂ ਉਹਦੇ ਹਜੇ ਸਾਹ ਚੱਲ ਰਹੇ ਸਨ। ਉਹ ਬੰਦਾ ਬਸੰਤ ਸੀ। ਉੱਥੇ ਇੱਕ ਬਜ਼ੁਰਗ ਮਾਲੀ ਹੁੰਦਾ ਹੈ। ਉਹ ਮਛੇਰੇ ਬਸੰਤ ਨੂੰ ਉਸ ਮਾਲੀ ਕੋਲ ਛੱਡ ਦਿੰਦੇ ਹਨ। ਉਸ ਮਾਲੀ ਅਤੇ ਮਾਲਣ ਦੇ ਘਰ ਕੋਈ ਔਲਾਦ ਨਹੀਂ ਹੁੰਦੀ। ਉਹ ਦੋਵੇਂ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਨ ਕਿ ਉਸਨੇ ਸਾਨੂੰ ਇੰਨਾ ਸੋਹਣਾ ਪੁੱਤ ਦੇ ਦਿੱਤਾ। ਉਹ ਉਸ ਨੂੰ ਦਵਾਈ ਬੂਟੀ ਦਿੰਦੇ ਹਨ ਅਤੇ ਬਸੰਤ ਨੂੰ ਹੋਸ਼ ਆ ਜਾਂਦੀ ਹੈ। ਬਸੰਤ ਮਾਲਣ ਨੂੰ ਆਪਣੀ ਸਾਰੀ ਕਹਾਣੀ ਦੱਸਦਾ ਹੈ ਤੇ ਆਪਣੇ ਭਰਾ ਰੂਪ ਬਾਰੇ ਵੀ ਦੱਸਦਾ ਹੈ। ਤਾਂ ਮਾਲਣ ਹੈਰਾਨ ਹੋ ਜਾਂਦੀ ਹੈ ਕਿ ਤੂੰ ਰੂਪ ਦਾ ਭਰਾ ਏਂ, ਉਹ ਤਾਂ ਰਾਜਾ ਹੈ ਹੁਣ। ਬਸੰਤ ਖੁਸ਼ ਹੋ ਜਾਂਦਾ ਹੈ, ਪੁੱਛਦਾ ਹੈ ਕਿੱਥੇ ਦਾ ਰਾਜਾ ਹੈ? ਉਹ ਕਹਿੰਦੀ ਹੈ ਕਿ ਜਿਹੜੇ ਰਾਜ ਵਿੱਚ ਤੂੰ ਫਿਰਦਾ ਹੈ, ਰੂਪ ਉਸੇ ਦਾ ਰਾਜਾ ਹੈ। ਬਸੰਤ ਰਾਜਕੁਮਾਰੀ ਨੂੰ ਵੀ ਮਿਲਣਾ ਚਾਹੁੰਦਾ ਹੈ। ਉਹ ਉਸੇ ਬੰਦਰਗਾਹ ਤੇ ਜਾਂਦਾ ਹੈ ਅਤੇ ਜਹਾਜ਼ ਦੀ ਉਡੀਕ ਕਰਨ ਲੱਗਦਾ ਹੈ। ਉਹ ਦੇਖਦਾ ਹੈ ਕਿ ਕਿਤੇ ਮੈਂ ਦੁਬਾਰਾ ਨਾ ਫਸ ਜਾਵਾਂ ਅਤੇ ਉਹ ਮਾਲਣ ਕੋਲ ਦੁਬਾਰਾ ਆ ਜਾਂਦਾ ਹੈ ਅਤੇ ਕਹਿੰਦਾ ਹੈ ਕਿ ਉਹ ਜਾ ਕੇ ਰਾਜਕੁਮਾਰੀ ਨੂੰ ਸੁਨੇਹਾ ਦੇਵੇ ਕਿ ਬਸੰਤ ਜਿਉਂਦਾ ਹੈ ਅਤੇ ਮਾਲਣ ਇਸ ਤਰ੍ਹਾਂ ਹੀ ਕਰਦੀ ਹੈ। ਉਹ ਰਾਜਕੁਮਾਰੀ ਨੂੰ ਜਾ ਕੇ ਦੱਸਦੀ ਹੈ ਕਿ ਤੇਰਾ ਬਸੰਤ ਜਿਉਂਦਾ ਹੈ ਅਤੇ ਨਾਲ ਹੀ ਬਸੰਤ ਦੇ ਕਹੇ ਅਨੁਸਾਰ ਮਾਲਣ ਰਾਜਕੁਮਾਰੀ ਨੂੰ ਕਹਿੰਦੀ ਹੈ ਕਿ ਤੂੰ ਸੁਦਾਗਰ ਨੂੰ ਕਹਿ ਕਿ ਮੈਂ ਤੇਰੇ ਨਾਲ ਵਿਆਹ ਕਰਨ ਨੂੰ ਤਿਆਰ ਹਾਂ, ਪਰ ਮੇਰੀ ਇੱਕ ਸ਼ਰਤ ਹੈ ਕਿ ਕੋਈ ਐਸਾ ਬੰਦਾ ਲੱਭੋ ਜੋ ਰੂਪ ਤੇ ਬਸੰਤ ਦਾ ਕਿੱਸਾ ਦੱਸੇ। ਰਾਜਕੁਮਾਰੀ ਜਾ ਕੇ ਸੁਦਾਗਰ ਨੂੰ ਉਸੇ ਤਰ੍ਹਾਂ ਕਹਿੰਦੀ ਹੈ। ਸੁਦਾਗਰ ਕਹਿੰਦਾ ਹੈ ਕਿ ਇਹ ਤਾਂ ਕੋਈ ਵੱਡਾ ਮਸਲਾ ਨਹੀਂ ਹੈ, ਕਿਉਂਕਿ ਸੁਦਾਗਰ ਦੀ ਰਾਜੇ ਨਾਲ ਬਹੁਤ ਨੇੜਤਾ ਹੁੰਦੀ ਹੈ। ਉਹ ਰਾਜੇ ਕੋਲ ਜਾਂਦਾ ਹੈ ਅਤੇ ਕਹਿੰਦਾ ਹੈ ਕਿ ਕੋਈ ਐਸਾ ਬੰਦਾ ਲੱਭੋ ਜੋ ਰੂਪ ਤੇ ਬਸੰਤ ਦਾ ਕਿੱਸਾ ਸੁਣਾ ਸਕੇ।
ਰੂਪ ਸੋਚੀਂ ਪੈ ਜਾਂਦਾ ਹੈ ਕਿ ਕਾਸ਼ ਕਿਸੇ ਨੂੰ ਇਹ ਕਿੱਸਾ ਪਤਾ ਹੋਏ ਕਿ ਮੇਰੇ ਭਰਾ ਦਾ ਕੀ ਬਣਿਆ। ਉਹ ਉਸ ਸੁਦਾਗਰ ਨੂੰ ਤਾਂ ਕੁਝ ਨਹੀਂ ਦੱਸਦਾ, ਪਰ ਜਾਣਨ ਦੀ ਇੱਛਾ ਨਾਲ ਸਾਰੇ ਰਾਜ ਵਿੱਚ ਢਿੰਡੋਰਾ ਪਿਟਵਾ ਦਿੰਦਾ ਹੈ। ਉੱਧਰ ਮਾਲੀ ਸੁਦਾਗਰ ਕੋਲ ਪਹੁੰਚਦਾ ਹੈ ਅਤੇ ਕਹਿੰਦਾ ਹੈ ਕਿ ਮੇਰੀ ਬੇਟੀ ਇਹ ਕਿੱਸਾ ਸੁਣਾ ਸਕਦੀ ਹੈ, ਪਰ ਮੇਰੀ ਇੱਕ ਸ਼ਰਤ ਹੈ ਕਿ ਉਹ ਕਿੱਸਾ ਰਾਜੇ ਦੇ ਦਰਬਾਰ ਵਿੱਚ ਸੁਣਿਆ ਜਾਵੇ ਤੇ ਦੂਜੀ ਗੱਲ ਇਹ ਹੈ ਕਿ ਮੇਰੀ ਬੇਟੀ ਕਿਸੇ ਨੂੰ ਆਪਣਾ ਚਿਹਰਾ ਨਹੀਂ ਵਿਖਾਉਂਦੀ, ਉਹ ਘੁੰਡ ਕੱਢ ਕੇ ਜਾਊਗੀ। ਇਸ ਲਈ ਮੇਰੇ ਘਰ ਤੋਂ ਲੈ ਕੇ ਰਾਜੇ ਦੇ ਦਰਬਾਰ ਤੱਕ ਤੰਬੂ ਕਨਾਤਾਂ ਲਾਈਆਂ ਜਾਣ, ਕਿਉਂਕਿ ਉੱਧਰ ਬਸੰਤ ਨੂੰ ਡਰ ਸੀ ਕਿ ਕਿਤੇ ਉਹ ਦਰਬਾਰੀ ਵੀ ਨਾ ਉਸ ਨੂੰ ਪਛਾਣ ਲੈਣ ਤੇ ਸੁਦਾਗਰ ਨੂੰ ਵੀ ਭਿਣਕ ਨਾ ਲੱਗੇ। ਸੁਦਾਗਰ ਉਸ ਦੀ ਗੱਲ ਮੰਨ ਲੈਂਦਾ ਹੈ ਅਤੇ ਬਸੰਤ ਨੂੰ ਮਾਲਣ ਕੁੜੀਆਂ ਵਾਲਾ ਲਿਬਾਸ ਪਾ ਕੇ ਡੋਲੀ ਵਿੱਚ ਬਿਠਾ ਕੇ ਭੇਜ ਦਿੰਦੀ ਹੈ। ਉੱਧਰ ਰੂਪ ਨੂੰ ਵੀ ਖੁਸ਼ੀ ਹੁੰਦੀ ਹੈ ਕਿ ਕੋਈ ਤਾਂ ਹੈ ਜਿਸ ਨੂੰ ਇਹ ਕਿੱਸਾ ਪਤਾ ਹੈ। ਬਸੰਤ ਜਦੋਂ ਰਾਜੇ ਦੇ ਦਰਬਾਰ ਵਿੱਚ ਪਹੁੰਚਦਾ ਹੈ ਅਤੇ ਕੁੜੀ ਦੀ ਆਵਾਜ਼ ਕੱਢ ਕੇ ਸਾਰਾ ਕਿੱਸਾ ਰੂਪ ਨੂੰ ਸੁਣਾਉਂਦਾ ਹੈ ਕਿ ਕਿਵੇਂ ਰੂਪ ਤੇ ਬਸੰਤ ਅਲੱਗ ਹੋਏ। ਉਹ ਦਰਬਾਰੀਆਂ ਬਾਰੇ ਵੀ ਦੱਸਦਾ ਹੈ, ਉਹ ਸੁਦਾਗਰ ਬਾਰੇ ਵੀ ਦੱਸਦਾ ਹੈ। ਸੁਦਾਗਰ ਵੀ ਘਬਰਾ ਜਾਂਦਾ ਹੈ, ਨਾ ਉਹ ਭੱਜ ਸਕਦਾ ਹੈ, ਉਹ ਉੱਥੇ ਖੜ੍ਹਾ ਖੜ੍ਹਾ ਸੁੰਨ ਹੋ ਜਾਂਦਾ ਹੈ। ਰੂਪ ਨੂੰ ਸੁਦਾਗਰ 'ਤੇ ਬਹੁਤ ਗੁੱਸਾ ਆਉਂਦਾ ਹੈ ਅਤੇ ਉਹ ਸੁਦਾਗਰ ਦਾ ਸਿਰ ਕਲਮ ਕਰਵਾ ਦਿੰਦਾ ਹੈ ਅਤੇ ਫਿਰ ਪੁੱਛਦਾ ਹੈ ਕਿ ਹੁਣ ਬਸੰਤ ਕਿੱਥੇ ਹੈ? ਬਸੰਤ ਦੱਸਦਾ ਹੈ ਕਿ ਇਹ ਮਾਲੀ ਤੇ ਮਾਲਣ ਨੇ ਉਸ ਦੀ ਬਹੁਤ ਸੇਵਾ ਕੀਤੀ ਅਤੇ ਉਸ ਨੂੰ ਬਚਾ ਲਿਆ। ਰੂਪ ਫਿਰ ਕਹਿੰਦਾ ਹੈ ਕਿ ਹੁਣ ਬਸੰਤ ਕਿੱਥੇ ਹੈ? ਅੱਗੋਂ ਬਸੰਤ ਕਹਿੰਦਾ ਹੈ ਕਿ ਮੇਰਾ ਘੁੰਡ ਚੁੱਕੋ। ਜਦੋਂ ਰੂਪ ਘੁੰਡ ਚੁੱਕਦਾ ਹੈ ਤਾਂ ਸਾਹਮਣੇ ਬਸੰਤ ਨੂੰ ਵੇਖ ਕੇ ਰੋਣ ਲੱਗ ਜਾਂਦਾ ਹੈ ਅਤੇ ਮਾਫ਼ੀ ਮੰਗਦਾ ਹੈ ਕਿ ਮੈਂ ਰਾਜ ਭਾਗ ਦੀ ਚਕਾਚੌਂਧ ਵਿੱਚ ਤੈਨੂੰ ਭੁੱਲ ਹੀ ਗਿਆ ਸੀ, ਪਰ ਬਸੰਤ ਉਸ ਨੂੰ ਮਾਫ਼ ਕਰ ਦਿੰਦਾ ਹੈ ਅਤੇ ਦੋਵੇਂ ਭਰਾ ਜੱਫੀ ਪਾ ਕੇ ਰੋਣ ਲੱਗ ਜਾਂਦੇ ਹਨ। ਬਸੰਤ ਨੂੰ ਉਸ ਦੀ ਰਾਣੀ ਵੀ ਮਿਲ ਜਾਂਦੀ ਹੈ। ਤਿੰਨੇ ਜਣੇ ਖੁਸ਼ੀ-ਖੁਸ਼ੀ ਰਹਿਣ ਲੱਗਦੇ ਹਨ। ਥੋੜ੍ਹੇ ਸਮੇਂ ਬਾਅਦ ਉਹਨਾਂ ਨੂੰ ਲੱਗਦਾ ਹੈ ਕਿ ਆਪਾਂ ਵਾਪਸ ਆਪਣੇ ਰਾਜ ਵਿੱਚ ਜਾਈਏ ਤੇ ਉੱਥੇ ਆਪਣੇ ਪਿਓ ਨੂੰ ਮਿਲੀਏ। ਜਦੋਂ ਉਹ ਰਾਜ ਵਿੱਚ ਪਹੁੰਚਦੇ ਹਨ ਤਾਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਜਿਸ ਰਾਣੀ ਨੇ ਬਸੰਤ ਨੂੰ ਦੇਸ਼ ਨਿਕਾਲਾ ਦਵਾਇਆ ਸੀ, ਉਸ ਨੂੰ ਬਹੁਤ ਪਛਤਾਵਾ ਹੋਇਆ ਅਤੇ ਉਸਨੇ ਜ਼ਹਿਰ ਪੀ ਕੇ ਆਪਣੀ ਜਾਨ ਦੇ ਦਿੱਤੀ ਤੇ ਰਾਜਾ ਇਕੱਲਾ ਰਹਿ ਜਾਂਦਾ ਹੈ। ਉਹ ਰਾਜੇ ਨੂੰ ਮਿਲਦੇ ਹਨ ਅਤੇ ਸਾਰੀ ਗੱਲ ਦੱਸਦੇ ਹਨ। ਰਾਜਾ ਖੁਸ਼ ਹੋ ਜਾਂਦਾ ਹੈ ਅਤੇ ਉਹ ਬਸੰਤ ਨੂੰ ਕਹਿੰਦਾ ਹੈ ਕਿ ਹੁਣ ਰੂਪ ਤਾਂ ਦੂਸਰੇ ਰਾਜ ਦਾ ਰਾਜਾ ਹੈ, ਤੂੰ ਹੁਣ ਇਹ ਰਾਜ ਭਾਗ ਸਾਂਭ ਅਤੇ ਮੈਨੂੰ ਸੁਰਖਰੂ ਕਰ, ਤੇ ਰਾਜਾ ਆਪ ਜੰਗਲਾਂ ਵੱਲ ਚਲਾ ਜਾਂਦਾ ਹੈ। ਰੂਪ ਤੇ ਬਸੰਤ ਦੋਵੇਂ ਆਪਣੇ ਆਪਣੇ ਰਾਜ ਸਾਂਭਦੇ ਹਨ, ਪਰ ਉਹ ਇੱਕ ਦੂਜੇ ਨੂੰ ਮਿਲਦੇ ਰਹਿੰਦੇ ਹਨ।